ਜਿਹੜੇ ਆ ਡੱਬੇ ਨੇ, ਇਹ ਟਿੰਡਾਂ ਨੇ ਔਰ ਆ ਪੂਰੀ ਨੂੰ ਮਾਲ ਆਖਿਆ ਜਾਂਦਾ ਹੈ। ਥੱਲੇ ਖੂਹ ਹੈ, ਖੂਹ ਦੇ ਵਿੱਚ ਪਾਣੀ ਹੈ। ਇਹ ਟਿੰਡਾਂ ਥੱਲੇ ਜਾਂਦੀਆਂ ਨੇ, ਪਾਣੀ ਦੀਆਂ ਭਰ ਕੇ ਆਉਂਦੀਆਂ ਨੇ। ਆਹ ਪਾੜਸ਼ਾ ਹੁੰਦਾ ਹੈ, ਇਹ ਪਾੜਸ਼ੇ ਦੇ ਵਿੱਚ ਪਾਣੀ ਡਿੱਲਦਾ ਹੈ, ਅੱਗੇ ਜਾ ਕੇ ਖਾਲ ਦੇ ਵਿੱਚ ਚਲੇ ਜਾਂਦਾ ਸੀਗਾ। ਔਰ ਇਹ ਹਲਟ ਹੁੰਦਾ ਹੈ, ਇਹ ਜਿਹੜਾ ਘੁੰਮ ਰਿਹਾ ਇਹ ਹਲਟ ਹੈ। ਔਰ ਇਹ ਹੁੰਦਾ ਹੈ, ਇਹਨੂੰ ਕੁੱਤਾ ਕਹਿੰਦੇ ਸੀ।
ਇੱਧਰ ਦੀ ਆ ਕੇ ਗੁਰਦੀਪ ਦਿਖਾਇਓ ਮਾੜਾ ਇੱਧਰ।
ਇਹ ਜੇ ਮੈਂ ਕਹਾਂ ਗੁਰਦੀਪ ਨੂੰ ਤਾਂ ਇੱਧਰੋਂ ਆ ਕੇ ਦਿਖਾਵੇ, ਕੁੱਤਾ ਹੁੰਦਾ ਸੀ। ਇਹਦਾ ਕੰਮ ਕੀ ਹੁੰਦਾ ਸੀ? ਇਹ ਬੈਕ ਨਹੀਂ ਜਾਣਦੇ। ਦੇਖੋ, ਜੇ ਤਾਂ ਆਪਾਂ ਇਹਨੂੰ ਸਿੱਧਾ ਘੁਮਾਵਾਂਗੇ, ਜੇ ਆਪਾਂ ਇਹਨੂੰ ਸਿੱਧਾ ਘੁਮਾਵਾਂਗੇ ਤਾਂ ਉਹ ਚੱਲਦਾ ਸੀਗਾ, ਪਰ ਜੇ ਇਹਨੂੰ ਆਪਾਂ ਬੈਕ ਘੁਮਾਵਾਂਗੇ, ਬੈਕ ਵੜ ਜਾਂਦਾ ਸੀ। ਕੁਝ ਇਲਾਕਿਆਂ 'ਚ, ਜਿਵੇਂ ਆਪਾਂ ਰਾਜਸਥਾਨ ਵਗੈਰਾ 'ਚ ਹੋ ਸਕਦਾ ਹੈ, ਪਰ malwa ਏ ਦੇ ਵਿੱਚ ਬਲਦ ਜ਼ਿਆਦਾ ਜੋੜੇ ਜਾਂਦੇ ਸੀ ਜਾਂ ਬੋਤੇ, ਊਠ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ।
ਹਾਂ,
ਫਿਰ ਇਹ ਹਲਟਾਂ ਰਾਹੀਂ ਪਾਣੀ ਕੱਢਿਆ ਜਾਂਦਾ ਸੀ ਔਰ ਇਸ ਪਾਣੀ ਦੇ ਨਾਲ ਹੀ ਸਿੰਚਾਈ ਹੁੰਦੀ ਸੀ। ਅੱਜ ਕੱਲ੍ਹ ਤਾਂ ਵੱਡੇ ਵੱਡੇ ਟਿਊਬਵੈੱਲ ਆ ਗਏ।
ਬਸ ਇਸ ਨੂੰ ਗੋਲ ਗੋਲ ਉਹ ਘੁੰਮਦਾ ਰਹਿੰਦਾ ਸੀ ਬਲਦ, ਹਨਾ?
ਬਸ ਆ ਜਿੱਦਾਂ ਇਹ ਘੁੰਮ ਰਿਹਾ ਹੈ, ਉਹਦੀਆਂ ਅੱਖਾਂ ਤੇ ਪੱਟੀ ਬੰਨ੍ਹ ਦਿੰਦੇ ਸੀ। ਹੋ ਗਏ ਪੂਰਾ ਜੀ, ਪੂਰਾ ਪਾਣੀ ਇਹ ਤਾਂ
ਪਾਣੀ ਵੀ ਦੋ ਇੰਚ ਪਾਣੀ ਆ ਰਿਹਾ ਪੂਰਾ, ਪੂਰਾ ਦੋ ਇੰਚ ਪਾਣੀ ਨਿਕਲ ਰਿਹਾ ਖੂਹ ਦੇ ਵਿੱਚੋਂ, ਔਰ ਬਿਲਕੁਲ ਨੈਚੁਰਲ ਤਰੀਕੇ ਦੇ ਨਾਲ, ਕਿਸੇ ਮੋਟਰ ਦੀ ਜ਼ਰੂਰਤ ਨਹੀਂ ਹੈ, ਕਿਸੇ ਇੰਜਣ ਦੀ ਜ਼ਰੂਰਤ ਨਹੀਂ ਹੈ।
ਬਿਲਕੁਲ ਇਹ ਕੁਦਰਤ ਦਾ ਰੰਗ ਹੈ, ਕਿਉਂਕਿ ਇੱਥੇ ਪਾਣੀ ਹੈ ਜਿਹੜਾ ਉਹ ਬੜਾ ਉੱਪਰ ਹੈ।
ਰੋਪੜ ਦੇ ਇੱਕ ਪਿੰਡ ਦੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਖੂਹਾਂ ਦੇ ਬਾਰੇ Punjab ਦੇ ਵਿੱਚ ਗੱਲ ਚੱਲਦੀ ਆ ਕਿ ਹੁਣ ਖੂਹ ਅਲੋਪ ਹੋ ਗਏ ਨੇ, ਹਲਟ ਨਹੀਂ, ਹਲਟ ਸੀ ਜੋ ਉਹ ਅਲੋਪ ਹੋ ਗਏ ਨੇ। ਨਵੀਂ ਪੀੜ੍ਹੀ ਹੈ ਜਿਹੜੀ, ਉਸਨੇ ਤਾਂ ਬਿਲਕੁਲ ਵੀ ਇਹ ਹਲਟ ਹੈ ਜਿਹੜੇ ਚੱਲਦੇ ਹੋਏ ਨਹੀਂ ਦੇਖੇ। ਇਹ ਛੋਟੀ ਜੀ ਹਲਟੀ ਹੈ, ਹੱਥਾਂ ਦੇ ਨਾਲ ਚਲਾਈ ਜਾ ਰਹੀ ਹੈ ਮੇਰੇ ਸਹਿਯੋਗੀ ਦੇ ਵੱਲੋਂ, ਔਰ ਇਹ ਹਲਟੀ ਦੀ ਮਦਦ ਦੇ ਨਾਲ ਖੂਹ ਦੇ ਵਿੱਚੋਂ ਪਾਣੀ ਨਿਕਲ ਰਿਹਾ ਔਰ ਇਹ ਅੱਜ ਵੀ ਨਿਕਲ ਰਿਹਾ। ਇਸ virasat ਨੂੰ ਸੰਭਾਲ ਕੇ ਰੱਖਿਆ ਹੋਇਆ ਇਸ ਪਿੰਡ ਨੇ। ਔਰ ਇਹ ਹਲਟੀ ਦੇ ਬਾਰੇ ਪਹਿਲਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ, ਫਿਰ ਇਸ ਪਿੰਡ ਦੇ ਬਾਰੇ, ਉਹਨਾਂ ਲੋਕਾਂ ਦੇ ਬਾਰੇ ਵੀ ਜਾਣਕਾਰੀ ਦੇਵਾਂਗੇ ਜਿਨ੍ਹਾਂ ਨੇ ਇਸ ਨੂੰ ਸੰਭਾਲਿਆ। ਜਗਤਾਰ ਜੀ, ਮੈਂ ਚਾਹੂੰਗਾ ਕਿ ਤੁਸੀਂ ਜ਼ਰੂਰ ਇੱਕ ਇੱਕ ਇਹਦੀ ਜਿਹੜੀ ਐਕਟੀਵਿਟੀ ਆ ਉਹ ਸਮਝਾਓ, ਕਿਸ ਤਰ੍ਹਾਂ ਨਾਲ ਖੂਹ ਚੋਂ ਪਾਣੀ ਨਿਕਲਦਾ ਸੀ। ਤੁਸੀਂ ਆਪਣੀ ਉਮਰ ਦੇ ਵਿੱਚ ਕਦੋਂ ਕੁ ਤੱਕ ਅਜਿਹੇ ਖੂਹ ਜਾਂ ਹਲਟਾਂ ਜਾਂ ਹਲਟੀਆਂ ਦੇਖੀਆਂ ਨੇ?
ਮਨਪ੍ਰੀਤ, ਬਚਪਨ ਦੇ ਵਿੱਚ ਦੇਖਦੇ ਹੁੰਦੇ ਸੀ ਪਿੰਡਾਂ, ਸਾਡੇ ਪਿੰਡ 'ਚ ਵੀ ਇੱਦਾਂ ਦਾ ਖੂਹ ਹੁੰਦਾ ਸੀ, ਇਹ ਟਿੰਡਾਂ ਦੇ ਨਾਲ ਜਿਹਦੇ ਵਿੱਚੋਂ ਪਾਣੀ ਕੱਢਿਆ ਜਾਂਦਾ ਸੀ। ਔਰ ਇੱਕ ਬੁਝਾਰਤ ਵੀ ਪਾਈ ਜਾਂਦੀ ਸੀ, ਆਰ ਢਾਂਗੇ ਪਾਰ ਢਾਂਗੇ ਵਿੱਚ ਟੱਲ ਮਟੱਲੀਆਂ, ਆਉਣ ਕੂੰਜਾਂ ਦੇਣ ਬੱਚੇ ਨਦੀ ਨਹਾਵਣ ਚੱਲੀਆਂ। ਉਹਦਾ ਜਵਾਬ ਹੁੰਦਾ ਸੀ ਇਹ ਹਲਟ। ਆਰ ਢਾਂਗੇ ਪਾਰ ਢਾਂਗੇ, ਦੇਖੋ ਇਦਾਂ ਹੁੰਦਾ ਸੀਗਾ, ਵਿੱਚ ਟੱਲ ਮਟੱਲੀਆਂ, ਇਹ ਖੜਕਾ ਕਰਦੀਆਂ ਸੀਗੀਆਂ, ਆਉਣ ਕੂੰਜਾਂ ਦੇਣ ਬੱਚੇ, ਇਹ ਟਿੰਡਾਂ ਵਿੱਚੋਂ ਭਰ ਕੇ ਆਉਂਦੀਆਂ ਸੀਗੀਆਂ, ਇੱਥੇ ਆ ਕੇ ਬੱਚੇ ਦਿੰਦੀਆਂ, ਮਤਲਬ ਪਾਣੀ ਡੋਲਦੀਆਂ ਤੇ ਨਦੀ ਨਹਾਵਣ ਚੱਲੀਆਂ, ਥੱਲੇ ਫਿਰ ਜਾ ਕੇ ਭਰਨ ਜਾਂਦੀਆਂ ਸੀਗੀਆਂ। ਇਹ ਇੱਕ ਬੁਝਾਰਤ ਹੁੰਦੀ ਸੀ।
ਜੇ ਆਪਾਂ ਇਸ ਹਲਟ ਦੀ ਗੱਲ ਕਰੀਏ, ਇਸ ਆਪਾਂ ਖੂਹ ਦੀ ਗੱਲ ਕਰੀਏ, ਇਹ ਟਿੰਡਾਂ ਨੇ, ਜਿਹੜੇ ਆ ਡੱਬੇ ਨੇ, ਇਹ ਟਿੰਡਾਂ ਨੇ ਔਰ ਆ ਪੂਰੀ ਨੂੰ ਮਾਲ ਆਖਿਆ ਜਾਂਦਾ। ਥੱਲੇ ਖੂਹ ਹੈ, ਖੂਹ ਦੇ ਵਿੱਚ ਪਾਣੀ ਹੈ। ਇਹ ਟਿੰਡਾਂ ਥੱਲੇ ਜਾਂਦੀਆਂ ਨੇ, ਪਾਣੀ ਦੀਆਂ ਭਰ ਕੇ ਆਉਂਦੀਆਂ ਨੇ। ਆਹ ਪਾੜਛਾ ਹੁੰਦਾ, ਇਹ ਪਾੜਛੇ ਦੇ ਵਿੱਚ ਪਾਣੀ ਡਿੱਲਦਾ, ਅੱਗੇ ਜਾ ਕੇ ਖਾਲ ਦੇ ਵਿੱਚ ਚਲੇ ਜਾਂਦਾ ਸੀਗਾ। ਔਰ ਇਹ ਹਲਟ ਹੁੰਦਾ, ਇਹ ਜਿਹੜਾ ਘੁੰਮ ਰਿਹਾ ਇਹ ਹਲਟ ਹੈ। ਔਰ ਇਹ ਹੁੰਦਾ, ਇਹਨੂੰ ਕੁੱਤਾ ਕਹਿੰਦੇ ਸੀ।
ਇੱਧਰ ਦੀ ਆ ਕੇ ਗੁਰਦੀਪ ਦਿਖਾਇਓ ਮਾੜਾ ਇੱਧਰ।
ਇਹ ਜੇ ਮੈਂ ਕਹਾਂ ਗੁਰਦੀਪ ਨੂੰ ਤਾਂ ਇੱਧਰੋਂ ਆ ਕੇ ਦਿਖਾਵੇ। ਕੁੱਤਾ ਹੁੰਦਾ ਸੀ। ਇਹਦਾ ਕੰਮ ਕੀ ਹੁੰਦਾ ਸੀ? ਇਹ ਬੈਕ ਨਹੀਂ ਜਾਣਦਾ। ਦੇਖੋ, ਜੇ ਤਾਂ ਆਪਾਂ ਇਹਨੂੰ ਸਿੱਧਾ ਘੁਮਾਵਾਂਗੇ, ਜੇ ਆਪਾਂ ਇਹਨੂੰ ਸਿੱਧਾ ਘੁਮਾਵਾਂਗੇ ਤਾਂ ਉਹ ਚੱਲਦਾ ਸੀਗਾ, ਪਰ ਜੇ ਇਹਨੂੰ ਆਪਾਂ ਬੈਕ ਘੁਮਾਵਾਂਗੇ, ਬੈਕ ਵੜ ਜਾਂਦਾ ਸੀ। ਤਾਂ ਕਿ ਬੈਕ ਨਾ ਘੁੰਮੇ, ਸਿੱਧਾ ਘੁੰਮੇ। ਸਿੱਧਾ ਘੁੰਮੇਗਾ ਤਾਂ ਮਤਲਬ ਇਹ ਦੇਖੋ, ਜਦੋਂ ਮੈਂ ਸਿੱਧਾ ਘੁਮਾਊਂਗਾ ਉਹ ਉੱਥੋਂ ਖੜਕਾ ਕਰੇਗਾ।
ਹੂੰ
ਇਹਦੀ ਆਵਾਜ਼ ਵੀ ਬੜੀ ਪਿਆਰੀ ਹੁੰਦੀ ਸੀ।
ਹੂੰ ਬਹੁਤ ਪਿਆਰੀ ਆਵਾਜ਼।
ਤੁਸੀਂ ਆਵਾਜ਼ ਸੁਣੋਗੇ, ਬੜੀ ਪਿਆਰੀ ਆਵਾਜ਼ ਹੁੰਦੀ ਸੀ। ਪਾਣੀ ਦੇਖੋ ਟਿੰਡਾਂ ਦੇ ਵਿੱਚੋਂ ਕਿਵੇਂ ਚੱਲ ਰਿਹਾ ਹੈ। ਪਰ ਜੇ ਆਪਾਂ ਇਹਨੂੰ ਇੱਥੇ ਰੋਕ ਦਿੰਦੇ ਸੀ, ਉਹ ਅੜ ਜਾਂਦਾ ਸੀ।
ਹੂੰ
ਉਹ ਅੜ ਗਿਆ, ਬ੍ਰੇਕ ਲੱਗ ਗਿਆ।
ਹੂੰ
ਇਹਨੂੰ ਦੇਸੀ ਮਾਲਵੇ ਦੇ ਲੋਕ ਕੁੱਤਾ ਕਹਿੰਦੇ ਹੁੰਦੇ ਸੀਗੇ, ਕੁੱਤਾ ਲੱਗਿਆ, ਕਿਉਂਕਿ ਬਲਦਾਂ ਨਾਲ ਪਹਿਲਾਂ, ਹੱਥਾਂ ਨਾਲ ਤਾਂ ਇਹ ਇਹ ਛੋਟਾ ਹਲਟ ਹੈ।
ਹੂੰ
ਜਿਹੜੇ ਵੱਡੇ ਹਲਟ ਹੁੰਦੇ ਸੀਗੇ ਉਹ ਬਲਦਾਂ ਨਾਲ, ਊਠਾਂ ਨਾਲ ਚਲਾਏ ਜਾਂਦੇ ਸੀ ਔਰ ਵੱਡੇ ਵੱਡੇ ਖਾਲ ਭਰੇ ਜਾਂਦੇ ਸੀਗੇ। ਪਿੰਡਾਂ ਦੇ ਵਿੱਚ, ਮਾਲਵੇ ਦੇ ਵਿੱਚ ਹਲਟਾਂ ਨਾਲ ਪਾਣੀ ਕੱਢਿਆ ਜਾਂਦਾ ਸੀ ਖੂਹਾਂ ਚੋਂ, ਬਾਲਟੀਆਂ ਨਾਲ ਤਾਂ ਸਿਰਫ ਪੀਣ ਵਾਲਾ ਪਾਣੀ ਕੱਢਿਆ ਜਾਂਦਾ ਸੀ। ਸੋ ਇੱਕ virasat ਹੈ।
ਮਤਲਬ ਇੱਥੇ ਬਲਦ ਜੁੜਦਾ ਹੁੰਦਾ ਸੀਗਾ ਜਦੋਂ ਬਲਦ ਨੂੰ ਇੱਥੇ ਬੰਨ ਕੇ ਇਸ ਤਰੀਕੇ ਦਾ।
ਹਾਂ, ਇੱਥੇ ਇੱਥੇ ਬਲਦ ਕਈ ਗਧਾ ਜੋੜ ਲੈਂਦੇ ਸੀ, ਖੱਚਰ, ਖਾਸ ਕਰਕੇ ਪਿੰਡਾਂ ਦੇ ਵਿੱਚ ਬਲਦ ਤੇ ਊਠ ਜੋੜੇ ਜਾਂਦੇ ਸੀ।
ਹੂੰ ਸ਼ਹਿਰਾਂ ਖੱਚਰਾਂ ਦਾ ਵੀ ਇਸਤੇਮਾਲ ਹੁੰਦਾ ਰਿਹਾ।
ਹਾਂ, ਕੁਝ ਇਲਾਕਿਆਂ 'ਚ ਜਿਵੇਂ ਆਪਾਂ ਰਾਜਸਥਾਨ ਵਗੈਰਾ 'ਚ ਹੋ ਸਕਦਾ ਹੈ, ਪਰ ਮਾਲਵੇ ਦੇ ਵਿੱਚ ਬਲਦ ਜ਼ਿਆਦਾ ਜੋੜੇ ਜਾਂਦੇ ਸੀ ਜਾਂ ਬੋਤੇ, ਊਠ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ।
ਹੂੰ ਹੂੰ
ਫਿਰ ਇਹ ਹਲਟਾਂ ਰਾਹੀਂ ਪਾਣੀ ਕੱਢਿਆ ਜਾਂਦਾ ਸੀ ਔਰ ਇਸ ਪਾਣੀ ਦੇ ਨਾਲ ਹੀ ਸਿੰਚਾਈ ਹੁੰਦੀ ਸੀ। ਅੱਜ ਕੱਲ੍ਹ ਤਾਂ ਵੱਡੇ ਵੱਡੇ ਟਿਊਬਵੈੱਲ ਆ ਗਏ।
ਬਸ ਇਸ ਨੂੰ ਗੋਲ ਗੋਲ ਉਹ ਘੁੰਮਦਾ ਰਹਿੰਦਾ ਸੀ ਬਲਦ, ਹਨਾ?
ਬਸ ਆ ਜਿੱਦਾਂ ਇਹ ਘੁੰਮ ਰਿਹਾ, ਉਹਦੀਆਂ ਅੱਖਾਂ ਤੇ ਪੱਟੀ ਬੰਨ੍ਹ ਦਿੰਦੇ ਸੀ ਔਰ ਪਿੱਛੇ ਉਹਦੇ ਇੱਕ ਟੱਲੀ ਜਿਹੀ ਲਾ ਦਿੰਦੇ ਸੀ। ਉਹਨੂੰ ਪਤਾ ਲੱਗਦਾ ਸੀਗਾ ਕਿ ਮੇਰਾ ਮਾਲਕ ਮੇਰੇ ਪਿੱਛੇ ਹੈ, ਪਰ ਹੁੰਦਾ ਕੋਈ ਨਹੀਂ ਸੀ ਉਹਦੇ ਪਿੱਛੇ।
ਹੂੰ
ਉਹ ਬਲਦ ਪੂਰਾ ਦਿਨ, ਜਿਵੇਂ ਆਪਾਂ ਕੋਹਲੂ ਦਾ ਬੈਲ ਨਹੀਂ ਕਹਿ ਦਿੰਦੇ, ਇਹ ਕੋਹਲੂ ਦਾ ਬੈਲ ਵੀ ਇੱਕ ਕਹਾਵਤ ਹੀ ਬਣੀ ਸੀ ਕਿ ਬੰਦਾ ਜਿਵੇਂ ਆਪਾਂ ਕਹਿੰਦੇ ਇਹ ਤਾਂ ਯਾਰ ਫਲਾਣਾ ਬੰਦਾ ਤਾਂ ਕੋਹਲੂ ਦਾ ਬੈਲ ਹੈ, ਬਸ ਜਿਵੇਂ ਇਹਦੇ ਆਲੇ ਦੁਆਲੇ ਘੁੰਮੀ ਜਾਣਾ, ਕੋਹਲੂ ਦਾ ਬੈਲ।
ਹੂੰ ਹੂੰ ਆਮ ਤੌਰ ਤੇ ਅੱਜ ਕੱਲ ਨੌਕਰੀਸ਼ੁਦਾ ਲੋਕਾਂ ਨੂੰ ਵੀ ਕੋਹਲੂ ਦਾ ਬੈਲ ਕਿਹਾ ਜਾਂਦਾ ਹੈ ਨਾ।
ਹਾਂ, ਬਿਲਕੁਲ ਬਿਲਕੁਲ, ਕੋਹਲੂ ਦਾ ਬੈਲ ਇਹੀ ਹੈ। ਇਹਦੇ ਬੁਝਾਰਤ ਵੀ ਮੈਂ ਤੁਹਾਨੂੰ ਸੁਣਾਈ ਹੈ ਵੀ ਬੁਝਾਰਤ ਵੀ ਬਣੀ ਹੈ। ਆਰ ਢਾਂਗਾ ਪਾਰ ਢਾਂਗਾ ਵਿੱਚ ਟੱਲ ਮਟੱਲੀਆਂ, ਆਉਣ ਕੂੰਜਾਂ ਦੇਣ ਬੱਚੇ ਨਦੀ ਨਹਾਵਣ ਚੱਲੀਆਂ।
ਹੂੰ
ਆਹ ਦੇਖੋ, ਹੁਣ ਕੁੱਤਾ ਅੜੂਗਾ, ਆਪਾਂ ਛੱਡਤਾ, ਇਹ ਬੈਕ ਨਹੀਂ ਮਾਰਦਾ,
ਹੂੰ ਤਾਂ ਇੱਥੇ ਲੌਕ ਹੋ ਗਿਆ ਜੀ, ਇਹ ਆਟੋਮੈਟਿਕਲੀ ਲੌਕ ਹੋ ਗਿਆ, ਇਹ ਤੁਸੀਂ ਦੇਖ ਰਹੇ ਹੋਵੋਗੇ।
ਲੌਕ ਹੋ ਗਿਆ।
ਔਰ ਇਹ ਜਿਹੜਾ ਸੱਭਿਆਚਾਰ ਦਾ ਇੱਕ ਵਿਸ਼ੇਸ਼ ਹਿੱਸਾ ਸੰਭਾਲਿਆ ਹੋਇਆ।
ਆਪਾਂ ਕੈਮਰਾਮੈਨ ਨੂੰ ਜੇ ਕਹੀਏ ਨਾ ਕੋਲੋਂ ਆ ਕੇ ਖੂਹ ਖੂਹ ਦਿਖਾਵੇ, ਕੈਮਰਾਮੈਨ ਆ ਕੇ ਜੇ ਖੂਹ ਦਿਖਾਵੇ ਨਾ,
ਖੂਹ ਦਿਖਾਵੇ, ਹਾਂ ਜੀ ਬਿਲਕੁਲ, ਖੂਹ ਦੀ ਖੂਹ ਦੀ ਜ਼ਿਆਦਾ ਡੂੰਘਾਈ ਡੂੰਘਾਈ ਵੀ ਨਹੀਂ ਹੈ।
ਇਹ ਮਨਪ੍ਰੀਤ ਜੀ ਨਾ ਨਾ ਕਰਦੇ, ਇਹ ਅੱਠ ਦਸ ਦਸ ਕੁ ਫੁੱਟ ਤੇ ਪਾਣੀ ਹੈ ਇਸ ਇਲਾਕੇ ਦੇ ਵਿੱਚ, ਰੋਪੜ ਦੇ ਇਸ ਇਲਾਕੇ ਦੇ ਵਿੱਚ ਦਸ ਕੁ ਫੁੱਟ ਤੇ ਪਾਣੀ ਹੈ।
ਹੂੰ ਹੂੰ
ਔਰ ਟੋਟਲ ਖੂਹ ਜੇ ਆਪਾਂ ਕਹੀਏ ਤਾਂ ਵੀਹ ਪੱਚੀ ਤੀਹ ਫੁੱਟ, ਵੱਧ ਤੋਂ ਵੱਧ ਵੀਹ ਪੱਚੀ ਫੁੱਟ ਡੂੰਘਾ ਹੋਏਗਾ।
ਹੂੰ
ਕਈ ਵਾਰ ਇਦਾਂ ਜਿਵੇਂ ਹੁਣ ਹਲਟ ਚੱਲਣੋਂ ਹਟ ਜਾਂਦਾ ਹੈ, ਇਹ ਨਲਕਾ ਵੀ ਹੋ ਸਕਦਾ ਚੱਲਦਾ ਹੋਵੇ, ਪਰ ਸ਼ਾਇਦ ਖਰਾਬ ਹੋਇਆ, ਇਹਦੀ ਬੋਕੀ ਬਾਕੀ ਪਾਟੀ ਹੋਈ ਹੈ, ਬੋਕੀ ਪਾਟੀ ਹੋਈ ਹੈ ਇਹਦੀ।
ਮਤਲਬ ਪਾਣੀ ਚੁਕਾਉਣ ਵਾਲਾ, ਪਾਣੀ ਪਾਣੀ ਚੁਕਾਉਣ ਵਾਲਾ।
ਪਰ ਇੱਕ ਗੱਲ ਇਹ ਕਿ ਸੱਭਿਆਚਾਰ ਨੂੰ ਜਿਸ ਤਰ੍ਹਾਂ ਸੰਭਾਲਿਆ ਇਹਨਾਂ ਪਿੰਡਾਂ ਨੇ, ਇੱਕ ਵਧੀਆ ਟੂਰਿਸਟ ਪਲੇਸ ਵੀ ਬਣਾਈ ਜਾ ਸਕਦੀ ਵੀ ਲੋਕਾਂ ਨੂੰ ਆ ਤੁਸੀਂ ਦਿਖਾਓ ਵੀ ਇੱਥੇ ਤੁਸੀਂ ਭਾਵੇਂ ਬਲਦ ਦੋ ਜੋੜ ਕੇ ਦਿਖਾ ਦਿਓ, ਖੂਹ ਚੱਲਦਾ, ਬਲਦ ਬਲਦ ਵੀ ਕੰਮ ਲੱਗਣਗੇ।
ਬਿਲਕੁਲ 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 ਅਸਲੀ, ਹਾਂ ਬਿਲਕੁਲ ਮਨ, ਸਾਡਾ ਅਸਲੀ ਜਿਹੜਾ ਪੰਜਾਬੀ ਸੱਭਿਆਚਾਰ ਹੈ ਉਹ ਤਾਂ ਲੁਕਿਆ ਪਿਆ।
ਹੂੰ
ਲੋਕਾਂ ਨੂੰ, ਜਵਾਕਾਂ ਨੂੰ ਅੱਜ ਕੱਲ੍ਹ ਰੀਲਾਂ ਦੇ ਉੱਤੇ ਨੰਗੇਜ ਦਿਖਾਇਆ ਜਾ ਰਿਹਾ ਹੈ, ਔਰ ਇਹ ਜਿਹੜਾ ਅਸਲੀ ਸੱਭਿਆਚਾਰ ਤਾਂ ਇਹ ਹੈ ਸਾਡਾ। ਦੇਖੋ ਮਨਪ੍ਰੀਤ, ਅਸਲੀ ਸੱਭਿਆਚਾਰ ਇਹ ਹੈ।
ਹੂੰ
ਆਹ ਦੇਖੋ ਕਿਵੇਂ ਜਿਵੇਂ ਮਜ਼ਾ ਹੀ ਬੜਾ ਆਉਂਦਾ,
ਬਿਲਕੁਲ ਜੀ, ਤਾਂ ਇਹ ਰਾਣੀ ਮਾਜਰਾ ਪਿੰਡ ਹੈ।
ਨਾਲੇ ਐਕਸਰਸਾਈਜ਼ ਮਨਪ੍ਰੀਤ, ਐਕਸਰਸਾਈਜ਼ ਵੀ ਹੈ ਇਹ।
ਹੂੰ ਬਿਲਕੁਲ ਜੀ।
ਦੇਖੋ, ਨਾਲੇ ਤਾਂ ਪਾਣੀ ਦਾ ਪਾਣੀ,
ਔਰ ਇਹਨਾਂ ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਜਿਹੜਾ ਕੋਈ ਜ਼ਿਆਦਾ ਡੂੰਘਾ ਨਹੀਂ ਹੈ,
ਬਿਲਕੁਲ, ਨਾਲੇ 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 ਤਾਂ ਆਪਾਂ ਪਾਣੀ ਕੱਢ ਸਕਦੇ ਹਾਂ, ਨਾਲੇ ਐਕਸਰਸਾਈਜ਼।
ਨਾਲੇ ਐਕਸਰਸਾਈਜ਼ ਹੈ।
ਹਾਂ, ਅੱਜ ਆਪਾਂ ਥੋੜੀ ਜਿਹੀ ਰੇਸ ਲਾ ਕੇ ਪਾਣੀ ਦੇਖਦੇ ਹਾਂ।
ਹੂੰ ਬਿਲਕੁਲ ਬਿਲਕੁਲ।
ਆਹ ਦੇਖੋ, ਨਾਲੇ ਐਕਸਰਸਾਈਜ਼ ਹੋ ਗਈ, ਜਿਵੇਂ ਆਪਾਂ ਜਿੰਮ ਜਾਣ ਦੀ ਲੋੜ ਨਹੀਂ।
ਹੂੰ ਇਹ ਪਾਣੀ ਆ ਰਿਹਾ।
ਆਹ ਦੇਖੋ, ਨਾਲੇ ਪਾਣੀ ਨਿਕਲ ਰਿਹਾ ਹੈ, ਨਾਲੇ ਆਪਣੀ ਐਕਸਰਸਾਈਜ਼ ਹੋ ਗਈ।
ਹੂੰ ਹੂੰ
ਸੋ ਇਹ ਹੈ ਹਲਟ, ਮਾਲਵੇ ਇਲਾਕੇ 'ਚ ਬੜਾ ਹੁੰਦਾ ਸੀ, ਹੁਣ ਖਤਮ ਹੋ ਗਿਆ ਕਿਉਂਕਿ ਪਾਣੀ ਡੂੰਘੇ ਹੋ ਗਏ।
ਪੂਰਾ ਪਾਣੀ ਵੀ ਦੋ ਇੰਚ ਪਾਣੀ ਆ ਰਿਹਾ ਪੂਰਾ ਪੂਰਾ ਦੋ ਇੰਚ ਪਾਣੀ ਨਿਕਲ ਰਿਹਾ ਖੂਹ ਦੇ ਵਿੱਚੋਂ, ਔਰ ਬਿਲਕੁਲ ਨੈਚੁਰਲ ਤਰੀਕੇ ਦੇ ਨਾਲ, ਕਿਸੇ ਮੋਟਰ ਦੀ ਜ਼ਰੂਰਤ ਨਹੀਂ ਹੈ, ਕਿਸੇ ਇੰਜਣ ਦੀ ਜ਼ਰੂਰਤ ਨਹੀਂ ਹੈ।
ਪੂਰਾ ਜੀ, ਪੂਰਾ ਪਾਣੀ ਇਹ ਤਾਂ ਬਿਲਕੁਲ ਇਹ ਕੁਦਰਤ ਦਾ ਰੰਗ ਹੈ, ਕਿਉਂਕਿ ਇੱਥੇ ਪਾਣੀ ਹੈ ਜਿਹੜਾ ਉਹ ਬੜਾ ਉੱਪਰ ਹੈ, ਪਾਣੀ ਬੜਾ ਉੱਪਰ ਹੈ, ਔਰ ਇਹਦੇ ਕਰਕੇ ਕੀ ਹੈ, ਆਪਾਂ ਕਹਿ ਸਕਦੇ ਹਾਂ ਕਿ ਪਾਣੀ ਦੀ ਜਿਹੜੀ ਡੂੰਘਾਈ ਹੈ ਉਹ ਬਹੁਤ ਘੱਟ ਹੈ।
ਹੂੰ।
ਇਸ ਰੋਪੜ ਦੇ ਇਸ ਇਲਾਕੇ ਦੇ ਵਿੱਚ ਅੱਠ ਦਸ ਫੁੱਟ ਤੇ ਪਾਣੀ ਹੈ, ਔਰ ਅੱਠ ਦਸ ਫੁੱਟ ਤੇ ਪਾਣੀ ਹੋਣ ਕਰਕੇ ਖੂਹਾਂ ਰਾਹੀਂ, ਹਲਟਾਂ ਰਾਹੀਂ ਸਿੰਚਾਈ ਦਾ ਸਾਧਨ ਵੀ ਹੋ ਸਕਦਾ ਹੈ। ਆਹ ਖੇਲ ਅਸੀਂ ਮੈਨੂੰ ਲੱਗਦਾ ਪੰਜ ਮਿੰਟ ਨਹੀਂ ਅਜੇ ਹੋਏ ਹਲਟ ਚਲਾਏ ਨੂੰ, ਖੇਲ ਪੂਰੀ ਦੀ ਪੂਰੀ ਭਰ ਗਈ ਹੈ। ਕੈਮਰਾਮੈਨ ਨੂੰ ਮੈਂ ਕਹੂੰਗਾ ਕਿ ਦਿਖਾ ਸਕਦੇ ਹੋ, ਆਹ ਖੇਲ ਪੂਰੀ ਖਾਲੀ ਸੀ। ਮੈਂ ਤੇ ਮਨਪ੍ਰੀਤ ਨੇ ਦੋ ਤਿੰਨ ਮਿੰਟ ਦੇ ਵਿੱਚ ਹੀ ਇੰਨਾ ਪਾਣੀ ਕੱਢਤਾ ਖੂਹ ਦੇ ਵਿੱਚੋਂ ਕਿ ਜਿੰਨੇ ਵੀ ਜੰਗਲੀ ਜਾਨਵਰ ਨੇ, ਆਸੇ-ਪਾਸੇ ਜੰਗਲ ਹੈ, ਇੱਥੋਂ ਜਿੰਨੇ ਵੀ ਜੰਗਲੀ ਜਾਨਵਰ ਨੇ ਆ ਕੇ ਇੱਥੇ ਪਾਣੀ ਪੀਂਦੇ ਆ। ਆਹ ਤੁਸੀਂ ਪੈੜਾਂ ਦੇਖ ਸਕਦੇ ਹੋ, ਇੱਥੇ ਬਾਰਾਂ ਸਿੰਗੇ, ਹਿਰਨ, ਆ ਨੀਲ ਗਾਵਾਂ ਵਗੈਰਾ ਦੇ ਪੈਰ ਨੇ। ਜੰਗਲੀ ਜਾਨਵਰ ਇੱਥੇ ਆਉਂਦੇ ਆ ਔਰ ਇਸ ਖੇਲ ਤੋਂ ਪਾਣੀ ਪੀ ਕੇ ਆਪਣੀ ਪਿਆਸ ਬੁਝਾਉਂਦੇ ਆ। ਇਸ ਜੰਗਲ ਦੇ ਵਿੱਚ ਬਹੁਤ ਵਧੀਆ ਇਹ ਇੱਕ ਪੀਣ ਦਾ ਪਾਣੀ ਦਾ ਸਾਧਨ ਹੈ ਹਲਟ, ਜਿਹੜਾ ਤੁਹਾਨੂੰ ਪੂਰੇ Punjab 'ਚ ਕਿਤੇ ਦੇਖਣ ਨੂੰ ਮਿਲੇਗਾ ਚੱਲਦੀ ਹਾਲਤ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਰੋਪੜ ਦੇ ਲਾਗੇ, ਜਿੱਥੇ ਆਪਾਂ ਤੁਹਾਨੂੰ ਅੱਜ ਇਹ ਹਲਟ ਦਿਖਾਇਆ। ਕੈਮਰਾਮੈਨ ਗੁਰਦੀਪ ਦੇ ਨਾਲ ਮੇਰਾ ਸਹਿਯੋਗੀ ਮਨਪ੍ਰੀਤ ਤੇ ਮੈਂ ਜਗਤਾਰ ਸਿੰਘ, nirpakh post ਦੇ ਲਈ।